ਮੇਰਾ ਨਾਮ ਲਖਵਿੰਦਰ ਸਿੰਘ ਜੀ।
ਸਰ, ਜਿਹੜੀ ਰਾਤ ਚੋਰੀ ਹੋਈ, ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਭਾਜੀ ਵੀਹ ਹਜ਼ਾਰ ਦੇ ਲਗਭਗ ਹੋ ਗਿਆ ਕੈਸ਼ ਦਾ।
ਤੁਹਾਨੂੰ ਕਦੋਂ ਪਤਾ ਲੱਗਾ ਚੋਰੀ ਦਾ?
ਜਦੋਂ ਸਵੇਰੇ ਸ਼ੋਪ ਓਪਨ ਕੀਤੀ ਹੈ ਅਤੇ ਉਦੋਂ ਗੱਲੇ ਵਗੈਰਾ ਦੇ ਲੋਕ ਟੁੱਟੇ ਹੋਏ ਸੀ ਅਤੇ ਖੁੱਲ੍ਹੇ ਹੋਏ ਸੀ ਲੋਕ।
ਇਸ ਬਾਰੇ ਕੋਈ ਪੁਲਿਸ ਨੂੰ ਜਾਣਕਾਰੀ ਦਿੱਤੀ?
ਹਾਂਜੀ, ਪੁਲਿਸ ਨੂੰ ਐਫ ਆਈ ਆਰ ਕਰਾਈ ਹੋਈ ਹੈ ਅਤੇ ਦੇਖੋ, ਹੋਪ ਹੈ ਕਿ ਛੇਤੀ ਕਰਨਗੇ ਉਹ ਵੀ ਹੱਲ।
ਕੀ ਲੱਗਦਾ ਇਹਦੇ ਨੇ ਇਹੋ ਜਿਹੀਆਂ ਵਾਰਦਾਤਾਂ ਜਿਹੜੀਆਂ ਹੁੰਦੀਆਂ, ਕੋਈ ਪੁਲਿਸ ਦਾ ਜਿਹੜਾ ਪਹਿਰਾ ਲੱਗਣਾ ਜ਼ਰੂਰੀ ਰਾਤ ਨੂੰ?
ਜੀ, ਲੱਗਣਾ ਤਾਂ ਬਹੁਤ ਜ਼ਰੂਰੀ ਹੈ ਤਾਂ ਕਿ ਇੱਦਾਂ ਦਾ ਮਾਹੌਲ ਨਾ ਹੋਰ ਵੱਧ ਸਕੇ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਇਹੀ ਹੈ ਕਿ ਛੇਤੀ ਤੋਂ ਛੇਤੀ ਕਾਰਵਾਈ ਕੀਤੀ ਜਾਵੇ ਤਾਂ ਕਿ ਦਹਿਸ਼ਤ ਦਾ ਮਾਹੌਲ ਹੋਰ ਨਾ ਫੈਲੇ।
ਠੀਕ। ਕੀ ਨਾਮ ਆਪਣਾ?
ਆਪਣਾ ਨਾਮ ਪਰਮਵੀਰ ਸਿੰਘ ਹੈ ਜੀ।
ਸਰ, ਜਿਹੜੀ ਰਾਤ ਚੋਰੀ ਹੋਈ ਹੈ, ਕਿੰਨਾ ਕੁ ਨੁਕਸਾਨ ਹੋਇਆ ਹੈ?
ਨੁਕਸਾਨ ਜੀ, ਪਹਿਲੇ ਸਵੇਰੇ ਦਾ ਆਈਡੀਆ ਸੀਗਾ ਕਿ ਕੈਸ਼ ਸੀਗਾ ਪਿਆ ਬ- ਬਾਹਰ ਪੰਜਾਹ ਕੁ ਹਜ਼ਾਰ ਦਾ, ਉਹ ਆਈਡੀਆ ਸੀ। ਬਾਅਦ 'ਚੋਂ ਚੰਗੀ ਤਰ੍ਹਾਂ ਥੋੜ੍ਹਾ ਚੈੱਕ ਕੀਤਾ ਤਾਂ ਫਿਰ ਥੋੜ੍ਹਾ ਗੋਲਡ ਸੀਗਾ ਦੋ ਤਿੰਨ ਤੋਲੇ, ਉਹ ਲੈ ਗਏ ਅਤੇ ਬਾਕੀ ਕੈਸ਼ ਸੀਗਾ ਥੋੜ੍ਹਾ ਤਿਜੋਰੀ 'ਚ ਤੀਹ ਚਾਲੀ ਤੀਹ ਚਾਲੀ ਹਜ਼ਾਰ ਉਹ ਸੀ, ਤੀਹ ਚਾਲੀ ਹਜ਼ਾਰ, ਪੰਜਾਹ ਕੁ ਹਜ਼ਾਰ ਬਾਹਰ ਪਿਆ ਸੀ ਅਤੇ ਕੋਈ ਲੱਖ ਕੁ ਦੇ ਆਸ ਪਾਸ ਕੈਸ਼ ਸੀਗਾ, ਬਾਕੀ ਗੋਲਡ ਸੀ।
ਕਿੰਨਾ ਕੈਸ਼ ਸੀਗਾ? ਤੇ ਸਰ, ਤੁਹਾਨੂੰ ਕਦੋਂ ਪਤਾ ਲੱਗਾ ਜਦੋਂ ਚੋਰੀ ਹੋਈ?
ਸਵੇਰੇ ਪਤਾ ਲੱਗਾ ਜਦੋਂ ਦੁਕਾਨ 'ਤੇ ਆਏ ਅਤੇ ਐਕਚੁਅਲੀ ਰਾਤੀ ਥੋੜ੍ਹਾ ਬਾਹਰ ਗਏ ਸੀ, ਘਰੇ ਹੈ ਨਹੀਂ ਸੀ ਅਤੇ ਹਾਂ, ਤਾਲੇ ਵਗੈਰਾ ਉੱਪਰ ਟੁੱਟੇ ਸੀ, ਸਮਾਨ ਵਿਖਰਿਆ ਸੀ ਥੋੜ੍ਹਾ।
ਤੇ ਤਾਲੇ ਕੀ ਇਹਦੇ ਬਾਰੇ ਕੋਈ ਪੁਲਿਸ ਨੂੰ ਜਾਣਕਾਰੀ ਦਿੱਤੀ?
ਹਾਂਜੀ ਹਾਂਜੀ ਸਵੇਰੇ ਐਫ ਆਈ ਆਰ ਕਰਾਈ ਸੀ, ਉਹ ਆ ਕੇ ਦੇਖ ਕੇ ਗਏ ਸੀ ਮੌਕੇ 'ਤੇ। ਬਾਕੀ ਹੁਣ ਦੇਖੋ ਜੋ ਵੀ ਤਫਤੀਸ਼ ਕਰਨੀ।
ਕੀ ਲੱਗਦਾ ਇਹੋ ਜਿਹੇ ਜਿਹੜੇ ਚੋਰ ਜਿਹੜੇ ਘੁੰਮਦੇ ਬਿਨਾਂ ਤੁਹਾਡੇ ਕੋਲ, ਪੁਲਿਸ ਨੂੰ ਕੋਈ ਪਹਿਰਾ ਕੋਈ ਲਗਾਉਣਾ ਚਾਹੀਦਾ?
ਬਿਲਕੁਲ ਜੀ, ਇਸ ਵੇਲੇ ਚੋਰੀਆਂ ਬਹੁਤ ਵਧੀਆਂ ਵਾ, ਇਹਨਾਂ ਨੂੰ ਡਰ ਹੀ ਹੈ ਨਹੀਂ ਕੋਈ ਬਿਲਕੁਲ ਵੀ। ਜ਼ਰੂਰ ਸਖਤੀ ਹੋਣੀ ਚਾਹੀਦੀ ਇਹਦੇ ਖਿਲਾਫ ਬਿਲਕੁਲ।
ਕੀ ਮੰਗ ਕਰਦੇ ਸਰਕਾਰ ਕੋਲੋਂ?
ਮੰਗ ਤਾਂ ਦੇਖੋ ਜੀ, ਪਤਾ ਹੀ ਹੈ ਸਾਰਿਆਂ ਦੇ ਨਾਲ ਹੀ ਆ ਜੀ, ਜੋ ਵੀ ਇਸ ਚੀਜ਼ 'ਤੇ ਥੋੜ੍ਹਾ ਕੰਟਰੋਲ ਹੋਣਾ ਚਾਹੀਦਾ। ਬਹੁਤ ਦੁਖੀ ਹੈ ਲੋਕ ਇਸ ਚੀਜ਼ ਤੋਂ, ਬਿਲਕੁਲ ਵੀ ਸੇਫਟੀ ਨਹੀਂ ਹੈਗੀ, ਰਾਹ ਜਾਂਦੇ ਵੀ ਚੋਰੀਆਂ ਅਤੇ ਘਰੇ 'ਚ ਵੀ ਦਿਨ ਦਿਹਾੜੇ ਵੀ। ਅਤੇ ਇਹ ਚੀਜ਼ ਦੀ ਥੋੜ੍ਹੀ ਸਖਤੀ ਹੋਣੀ ਚਾਹੀਦੀ ਸਰਕਾਰ ਨੂੰ। ਹੁਣ ਦੇਖੋ ਨਵੀਂ ਸਰਕਾਰ ਆਈ, ਉਦੋਂ ਦਾ ਤਾਂ ਕੋਈ ਐਡਾ ਕੋਈ ਫਰਕ ਨਹੀਂ ਦਿਖਿਆ ਕਿ ਜਿਸ ਹਿਸਾਬ ਨਾਲ ਵੀ ਕੋਈ ਚੋਰੀਆਂ ਪਹਿਲੇ ਵੀ ਹੁੰਦੀਆਂ ਸੀ, ਹੁਣ ਵੀ ਵਧੀਆਂ ਹੀ ਆ, ਸਗੋਂ ਘਟੀਆਂ ਨਹੀਂ ਆ। ਇਹ ਚੀਜ਼ 'ਤੇ ਥੋੜ੍ਹੀ ਸਖਤੀ ਹੋਣੀ ਚਾਹੀਦੀ ਜ਼ਰੂਰ ਜ਼ਿਆਦਾ।
ਠੀਕ ਠੀਕ ਹੈ ਸਰ।
ਹਾਂਜੀ।